ਮੇਰੀ ਮੈਰਿਜ ਮੇਰੀ ਮਰਜ਼ੀ ਦੇ ਖਿਲਾਫ ਕੀਤੀ ਗਈ ਸੀਗੇ ਮੇਰੇ ਫਾਦਰ ਮੇਰੇ ਤਾਇਆ ਜੀ ਦਾ ਬੇਟਾ ਤੇ ਮੇਰੀ ਭੂਆ ਮੇਰੀ ਭੂਆ ਕੁਲਵਿੰਦਰ ਕੌਰ ਦਾ ਇਹਨਾਂ ਵਿੱਚ ਹੱਥ ਸੀਗਾ ਉਸ ਟਾਈਮ ਮੇਰੀ ਉਮਰ 19 ਸਾਲ ਸੀ 16 ਦੇ ਵਿੱਚ ਇਹਦੀ ਮੈਰਿਜ ਹੋਈ ਸੀ ਉਦੋਂ ਇਹਦੀ ਉਮਰ 16 ਸਾਲ ਸੀ ਜਿਹੜਾ ਕਿ ਇਹਦੇ ਫਾਦਰ ਨੇ ਧੱਕੇ ਨਾਲ ਵਿਆਹ ਕਰ ਦਿੱਤਾ ਤੇ ਇਹਦੇ ਸਹੁਰਿਆਂ ਨੂੰ ਵੀ ਦੱਸ ਦਿੱਤਾ ਸੀ ਕਿ ਇਹਦੀ ਉਮਰ ਛੋਟੀ ਹੈ ਉਸ ਟਾਈਮ ਮੇਰੇ ਮੇਰੇ ਹਸਬੰਦ ਦੀ ਏਜ 32 ਸੀ 32 ਸਾਲ ਦਾ ਸੀ ਤੇ ਉਸ ਟਾਈਮ ਉਹਨਾਂ ਨੇ ਤਾਂ ਵੀ ਇਸ ਇਹ ਸਭ ਨੂੰ ਜਾਣ ਬੁੱਝ ਕੇ ਮੇਰੇ ਨਾਲ ਮੈਰਿਜ ਕਰਵਾਈ। ਕਿੰਨੇ ਬੰਦੇ ਗ੍ਰਿਫਤਾਰ ਕਰ ਚੁੱਕੇ ਐ ਕਿਹਦਾ ਫਾਦਰ ਨੇ ਕਿਹਦੇ ਤਾਇਆ ਦਾ ਬੇਟਾ ਤੇ ਕਿਹੜਾ ਜਿਹੜਾ ਘਰ ਵਾਲਾ ਅਜੀਤ ਸਿੰਘ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਨਹੀਂ ਰਿਹਾਸ ਪਾ ਦਿੱਤੀ। ਮੇਰੀ ਮੈਰਿਜ ਮੇਰੀ ਮੇਰੀ ਮਰਜ਼ੀ ਦੇ ਖਿਲਾਫ ਕੀਤੀ ਗਈ ਸੀਗੀ। ਮੇਰੇ ਫਾਦਰ ਮੇਰੇ ਤਾਇਆ ਜੀ ਦਾ ਬੇਟਾ ਤੇ ਮੇਰੀ ਪੂਆ ਮੇਰੀ ਪੂਆ ਕੁਲਵਿੰਦਰ ਕੌਰ ਦਾ ਇਹਨਾਂ ਵਿੱਚ ਹੱਥ ਸੀਗਾ ਤੇ ਮੇਰੇ ਫਾਦਰ ਨੇ ਮੇਰੀ ਮੈਰਿਜ ਮੇਰੇ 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 ਬ੍ਰਦਰ ਤਾਈ ਦੇ ਬੇਟੇ ਗੁਰਸੇਵਕ ਸਿੰਘ ਆ ਤੇ ਮੇਰੇ ਪੂਆ ਦੇ ਕਹਿਣ ਤੇ ਫੱਤੇਗੜ ਚੁਣਾ ਕੀਤੀ ਗਈ ਸੀ ਕਿੰਨੀ ਉਮਰ ਸੀ ਉਸ ਟਾਂ ਤੁਹਾਡੀ ਉਸ ਟਾਂ ਮੇਰੀ ਉਮਰ 16 ਸਾਲ ਸੀ ਕੀ ਕੀ ਸੀ ਗਮਨਸ਼ਾ ਕੀ ਸੀ ਉਸ ਦੇ ਵਿੱਚ ਉਸ ਦੇ ਵਿੱਚ ਕਹਿੰਦੇ ਮੇਰੇ ਪੂਆ ਮੇਰੇ ਪੂਆ ਤੇ ਮੇਰੇ ਮੇਰੇ ਬ੍ਰਦਰ ਦੀ ਮਨਸ਼ਾਈ ਸੀਗੀ ਜਿਹੜੀ ਮੇਰੇ ਫਾਦਰ ਨੂੰ ਜ਼ਮੀਨ ਆਉਂਦੀ ਆ ਉਸ ਨੂੰ ਆਪ ਥਾਫੜ ਆਪਣਾ ਚਾਹੁੰਦੇ ਸੀ ਕੀ ਤੁਹਾਡੇ ਜਿਹੜੇ ਹੈਗਾ ਕਾਫੀ ਜਿਹੜੇ ਹੈਗਾ ਤੁਹਾਡੇ ਪੂਆਪਸੀ ਵੀ ਮੈਂ ਪੜਾਂ ਲਿਖਾਂ ਕਿਉਂ 16 ਸਾਲ ਦੀ ਉਮਰ ਬਾਕੀ ਉਮਰ ਨਹੀਂ ਹਾਂਜੀ ਸਰ ਮੇਰੇ ਬਹੁਤ ਖੁਆਬ ਸੀਗੇ ਮੈਂ ਪੜ੍ਹ ਕੇ ਕੋਈ ਆਈਏਐਸ ਆਈਪੀਐਸ ਬਣਾਈ ਬਟ ਮੇਰੇ ਉਸ ਟਾਈਮ ਖੁਆਬ ਸਾਰੇ ਅਧੂਰੇ ਰਹਿ ਗਏ ਸੀਗੇ ਬਟ ਮੈਂ ਹੁਣ ਆਪਣੀ ਸਟੱਡੀ ਰੈਗੂਲਰ ਕਰ ਰੱਖੀ ਆ ਤੇ ਬੱਚੇ ਨੂੰ ਵੀ ਮੇਰੇ ਚਾਚਾ ਜੀ ਦੇ ਸਪੋਰਟ ਨਾਲ ਪੜ੍ਹਾ ਰਹੀ ਆ ਤੇ ਮੈਂ ਖੁਦ ਵੀ ਪੜ੍ਹ ਰਹੀ ਹਾਂ ਜੀ ਕੀ ਸਟੱਡੀ ਕਰ ਰਹੇ ਹੋ ਮੈਂ ਸਰ ਬੀਏ ਦੇ ਲਾਸਟ ਈਅਰ ਦੇ ਵਿੱਚ ਬੱਚਾ ਤੁਹਾਡਾ ਕਿੰਨੇ ਸਾਲ ਦਾ ਬੱਚਾ ਮੇਰਾ 8 ਸਾਲ ਦਾ ਹੈ ਜਿਹੜਾ ਹੈਗਾ ਘਰ ਵਾਲੇ ਦਾ ਤੁਹਾਡੇ ਦਾ ਕੀ ਰੋਲ ਸੀ ਮੇਰੇ ਘਰ ਵਾਲੇ ਨੂੰ ਮੇਰੇ ਸੱਸ ਸੱਸ ਜੀ ਵੱਲੋਂ ਬਹੁਤ ਹਦਾਇਤ ਕੀਤੀ ਗਈ ਵੀ ਬੱਚੀ ਦੀ ਏਜ ਘੱਟਾ ਵੀ ਤੂੰ ਇਸ ਮੈਰਿਜ ਤੋਂ ਇਨਕਾਰ ਕਰ ਦੇ ਬਹੁਤ ਪਹੁੰਚ ਕੀਤੀ ਉਹਨਾਂ ਤੱਕ ਬਾਟੇ ਉਹਨਾਂ ਨੇ ਕਹਿੰਨੇ ਇਸ ਸੀਜ਼ ਨੂੰ ਇਸ ਚੀਜ਼ ਨੂੰ ਇਨਕਾਰ ਕਰ ਦਿੱਤਾ ਵੀ ਅਸੀਂ ਮੈਰਿਜ ਕਰਵਾਉਣੀ ਆ ਤਾਂ ਇਸ ਨਾਲ ਹੀ ਕਰਵਾਉਣੀ ਆ ਇਨਸਾਫ ਲੈਣ ਲਈ ਕਿੰਨਾ ਟਾਈਮ ਤੁਹਾਨੂੰ ਲੱਗਿਆ ਸਰ ਬਹੁਤ ਬਹੁਤ ਦਰਵਾਜ਼ੇ ਖੜਕਾਈ ਇਸ ਇਨਸਾਫ ਲਈ ਬਟ ਲਾਸਟ ਤੇ ਮਾਨਜੋ ਹਾਈ ਕੋਰਟ ਦੇ ਹੁਕਮ ਅਨੁਸਾਰ ਮੇਰਾ ਸਦਾ ਠਾਣੇ ਨਾਬਾ ਵਿੱਚ ਪਰਚਾ ਦਰਜ ਹੋਇਆ ਜਿਹਦੇ ਵਿੱਚ ਤਿੰਨ ਬੰਦੇ ਦੀ ਰੈਸਟ ਹੋ ਚੁੱਕੀ ਆ ਤੇ ਇੱਕ ਪੁਲਿਸ ਦਾ ਕਿਸ ਤਰ੍ਹਾਂ ਜਿਹੜਾ ਕਰ ਲਿਆ ਬਹੁਤ ਜ਼ਬਤ ਵਰ ਵਧੀਆ ਰਵਈਆ ਰਿਹਾ ਸਦਾ ਥਾਣੇ ਵੱਲੋਂ ਮੈਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ ਐਸਾ ਮਾਨਜੋਗ ਐਸਐਚਓ ਸਰ ਏਐਸੀ ਰਜ਼ਿੰਦਰ ਸਰ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਮੈਨੂੰ ਹੁਣ ਲੱਗਦਾ ਵੀ ਜਿਹੜਾ ਹੈਗਾ ਤੁਹਾਨੂੰ ਇਨਸਾਫ ਮਿਲਿਆ ਫਟੋ ਫਟਾ 8 9 ਤਲਾਵ ਹਾਂਜੀ ਸਰ ਹੁਣ ਮੈਨੂੰ ਇਨਸਾਫ ਦੀ ਆਸ ਜਾਗੀ ਸੀ ਜਦੋਂ ਮੇਰਾ ਜਦੋਂ ਮੇਰੀ ਮਾਨਜੋਗ ਹਾਈ ਕੋਰਟ ਵੱਲੋਂ ਮਾਨਜੋਗ ਹਾਈ ਕੋਰਟ ਵੱਲੋਂ ਆਰਡਰ ਪਾਸ ਹੋਏ ਸੀਗੇ ਉਦੋਂ ਕਹਿੰਦੇ ਉਸ ਤੋਂ ਬਾਅਦ ਪੰਜ ਚੌ ਲਾਉਣ ਤੋਂ ਬਾਅਦ ਮੈਨੂੰ ਬਹੁਤ ਸਕੂਨ ਮਿਲਿਆ ਵੀ ਅੱਜ ਸ਼ਾਇਦ ਮੈਨੂੰ ਮੇਰੀ ਇਨਸਾਫ ਮਿਲਣ ਦੀ ਆਸ ਮੇਨ ਦੀ ਆਸ ਜਾਗੀ ਸੀ ਹੁਣ ਸੈਟੀਸਫਾਈ ਯੂ ਲਾਈਫ ਤੋਂ ਹਾਂਜੀ ਸਰ ਬਹੁਤ ਹੱਦ ਤੱਕ ਸੈਟੀਸਫਾਈ ਹਾਂ ਬਟ ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਹੋ ਜਾਂਦੀ ਉਸ ਤੱਕ ਮੈਂ ਉਸ ਤੋਂ ਤੱਕ ਮੇਰੀ ਜੰਗ ਜਾਰੀ ਰਹੇਗੀ ਜੀ ਮੇਰੀ ਮਦਰ ਇਸ ਮੈਰਿਜ ਦੇ ਖਿਲਾਫ ਸੀਗੇ ਤੇ ਉਹਨਾਂ ਉਹਨਾਂ ਦੀ ਮੇਰੀ ਮੈਰਿਜ ਤੋਂ 2 ਦਿਨ ਬਾਅਦ ਹੀ ਉਹਨਾਂ ਨੇ ਬੋਲਣਾ ਚਲਣਾ ਬੰਦ ਕਰ ਦਿੱਤੀ ਤੇ ਮੇਰੀ ਮੈਰਿਜ ਦੇ 1 ਵੀਕ ਬਾਅਦ ਹੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੁਹਾਡੇ ਹਸਬੰਡ ਦਾ ਕੀ ਸੀਗਾ ਸਟੇਕ ਅਸੂਸੀ ਉਸ ਟਾਈਮ ਮੇਰੇ ਮੇਰੇ ਹਸਬੰਡ ਦੀ ਏਜ 32 ਸੀ 32 ਸਾਲ ਦਾ ਸੀ ਤੇ ਉਸ ਟਾਈਮ ਉਹਨਾਂ ਨੇ ਤਾਂ ਵੀ ਇਸ ਜੀ ਸਬਜੈਕਟ ਨੂੰ ਜਾਣ ਬੁੱਝ ਕੇ ਮੇਰੇ ਨਾਲ ਮੈਰਿਜ ਕਰਵਾਈ ਤੇ ਮੇਰੇ ਨਾਲ ਕੁੱਟਮਾਰ ਦਾ ਰਵਈਆ ਵਰਤਿਆ ਕੁੱਟਮਾਰ ਕਰਦੇ ਰਹੇ ਮੈਨੂੰ ਮੇਰੇ ਨਾਲ ਬਹੁਤ ਅਕੇਸ਼ਾਈ ਹੁੰਦੀ ਰਹੀ ਤੇ ਮੈਨੂੰ 4 ਮਹੀਨੇ ਹੀ ਉਹਨਾਂ ਨੇ ਆਪਣੇ ਪਾਸ ਰੱਖਿਆ ਉਸ ਤੋਂ ਉਸ ਤੋਂ ਬਾਅਦ ਮੈਂ ਮੇਰੇ ਚਾਚਾ ਜੀ ਪਾਸ ਆਪਣੇ ਬੱਚੇ ਨਾਲ ਇਹ ਲੜਾਈ ਲੜ ਰਹੀ ਹੈ ਜੀ ਨੇ ਕਿ ਇੱਕ ਸਾਡੇ ਕੋਲ ਆਇਆ ਸੀ ਕਿ ਹਾਈ ਕੋਰਟ ਨੇ ਰੈਟ ਪਾਈ ਸੀ ਜਿਸ ਦੇ ਵਿੱਚ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਈ ਸੀ ਵੀ ਇਹਦਾ 2 ਮਹੀਨਿਆਂ ਦੇ ਵਿੱਚ ਵਿੱਚ ਇਹਦਾ ਟਾਈਮ ਬਾਉਂਡ ਸੀਗਾ ਵੀ 2 ਮਹੀਨਿਆਂ ਦੇ ਵਿੱਚ ਇਹਨੂੰ ਜਸਟਿਸ ਜਿਹੜੀ ਹੈ ਡਿਲੀਵਰ ਕੀਤੀ ਜਾਵੇ ਜਿਸ ਤਰ੍ਹਾਂ ਅਸੀਂ ਪੜਤਾਲ ਕਰਕੇ ਜਿਹੜੀ ਇਹਦਾ 2016 ਦੇ ਵਿੱਚ ਇਹ ਮੈਰਿਜ ਹੋਈ ਸੀ ਉਦੋਂ ਇਹਦੀ ਉਮਰ 16 ਸਾਲ ਸੀ ਤੇ 17 ਸਾਲ ਦੀ ਇਹ ਦੇ ਵਿੱਚ ਇਹ ਲੜਕਾ ਪੈਦਾ ਹੋਇਆ ਸੀ ਉਹ ਸਬੰਧੀ ਨੇ ਦਿੱਤਾ ਸੀ ਵੀ ਮੇਰਾ ਜਿਹੜਾ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਗਿਆ ਅੰਡਰਏਜ ਜਿਸ ਤੇ ਅਸੀਂ ਮੁਕੱਦਮਾ ਨੰਬਰ 156 /24 ਜਿਹੜਾ ਦਰਜ ਕੀਤਾ ਹੈ ਆਈਪੀਸੀ 376 ਤੇ ਚਾਈਲਡ ਜਿਹੜਾ ਮੈਰਿਜ ਪ੍ਰੋਵੈਂਸ਼ਨ ਐਕਟ 9 10 ਤੇ ਇੱਕ ਚਿਲड्रन ਫ਼ਰੋਂ ਸੈਕਸ਼ੂਅਲ ਅਫ਼ੈਂਸਸ ਜਿਹੜਾ ਪੋਕਸੋ ਦਾ 6 ਜਿਹੜਾ ਉਤੇ ਲੱਗਿਆ ਦੇਖੋ ਇਹ ਕੀ ਕਾਰਨ ਸੀ ਜਬਰਦਸਤੀ ਕੀਤੀ ਹੈ ਲੱਗਦਾ ਇਹਦੀ ਜਿਹੜਾ ਹੁਣ ਪੜਤਾਲ ਤਫ਼ਤੀਸ਼ ਦੌਰਾਨ ਸਾਹਮਣੇ ਆਇਆ ਵੀ ਜਿਹੜੀ ਇਹਨੇ ਵਿਰੋਧ ਕੀਤਾ ਤੇ ਇਹਦੇ ਚਾਚਾ ਚਾਚੀ ਨੇ ਵੀ ਕੀਤਾ ਜਿੱਥੇ ਹੁਣ ਮੌਜੂਦਾ ਰਹਿ ਰਹੀ ਹੈ ਪਰ ਇਹਨਾਂ ਦੀ ਕਿਸੇ ਨੇ ਸੁਣੀ ਨਹੀਂ ਜਿਹੜਾ ਕਿ ਇਹਦੇ ਫਾਦਰ ਨੇ ਧੱਕੇ ਨਾਲ ਵਿਆਹ ਕਰ ਦਿੱਤਾ ਤੇ ਇਹਦੇ ਸਹੁਰਿਆਂ ਨੂੰ ਵੀ ਦੱਸ ਦਿੱਤਾ ਸੀ ਵੀ ਇਹਦੀ ਉਮਰ ਛੋਟੀ ਹੈ ਅਨਰੇਜ ਹੋਣ ਕਰਕੇ ਉਹ ਜਿਹੜੀ ਕਾਰਵਾਈ ਇਹਨਾਂ ਦੇ ਸਾਰਿਆਂ ਤੇ ਅਮਲ ਚ ਲਿਆਂਦੀ ਗਈ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਕੋਈ ਲਾਲਚ ਦਿੱਤਾ ਸੀ ਉਸ ਟਾਈਮ ਇਹਦੇ ਲੜਕੀ ਦੇ ਪਰਵਾਰ ਨਹੀਂ ਕੋਈ ਲਾਲਚ ਨਹੀਂ ਕੋਈ ਗੱਲ ਸਾਹਮਣੇ ਨਹੀਂ ਆਈ ਮਾਟ ਇਹਨਾਂ ਦੇ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ ਹੈ ਤੁਹਾਨੂੰ ਨਹੀਂ ਜਿਹੜਾ ਫਾਦਰ ਹੈ ਉਹ ਅਨਪੜਾ ਹੈ ਥੋੜੀ এডਿਕੇਸ਼ਨ ਦੀ ਲਿਟਰੇਸੀ ਦੀ ਕਾਰਡ ਕਰਕੇ ਇਹਨਾਂ ਦਾ ਜਿਹੜਾ ਉਹਨਾਂ ਨੇ ਧੱਕੇ ਨਾਲ ਉਹਨਾਂ ਵਿਆਹ ਕਰ ਦਿੱਤਾ ਸੀ ਇਹ ਕਿਹੜੇ ਕਿਹੜੇ ਗਲਤ ਇਹ ਜਿਹੜਾ ਮੁਕੱਦਮਾ ਦਰਜ ਹੋਇਆ ਇੱਕ ਇਹਦੇ ਫਾਦਰ ਇਹਦੀ ਮਦਰ ਦੀ ਡੈਥ ਹੋ ਗਈ ਫਾਦਰ ਇਹਦੇ ਇੱਕ ਇਹਦੇ ਤਾਏ ਦਾ ਬੇਟਾ ਗੁਰਸੇਵ ਸਿੰਘ ਇੱਕ ਇਹਨਾਂ ਦੇ ਜਿਹੜੇ ਹੈਗੇ ਨੇ ਅਦਕਰ ਅਲਾਜੀਤ ਸਿੰਘ ਇਹਦੇ ਸੱਸ ਸੌਰਾਂ ਕੌਰ ਸਿੰਘ son of ਅਮਰ ਸਿੰਘ ਤੇ ਜਸਮੀਲ ਕੌਰ wife of ਕੌਰ ਸਿੰਘ ਇਹ ਲੜਕੀ ਦੀ ਭੂਆ ਸੌਰਾਂ ਪਿੰਡ ਗੜਾ ਨੇ ਕੁਲਵਿੰਦਰ ਗੋੜੀ ਇਹ ਫਤਿਹਗੜ ਚੰਨਾ ਪਿੰਡ ਇਹਨਾਂ ਦਾ ਕਚੈ ਉਹ ਜਿਹੜਾ ਲੜਕਾ ਇਹ ਕੀ ਕਰਦਾ ਸੀ ਮੇਰੇ ਕੋਲ ਇਹ ਲੜਕਾ ਠੇਕੇ ਵੇਚਦੇ ਕੋਈ ਪੀਆਰਟੀਸੀ ਦੇ ਵਿੱਚ ਕੰਮ ਕਰਦਾ ਸੀ ਜਿਵੇਂ ਲੜਕਾ ਵੀ ਲੜਕੇ ਨੂੰ ਤੋਂ ਪਤਾ ਸੀ ਇਹ ਵੀ 16 ਸਾਲ ਉਮਰ ਆ ਉਹਦੀ ਉਮਰ ਉਹਦੇ 28 29 ਸਾਲ ਦੀ ਹਾਂ ਲੜਕੇ ਦੀ ਉਮਰ ਉਹਦੇ 27 28 ਸਾਲ ਦੀ ਸੀ ਇਹਨਾਂ ਨੂੰ ਪਤਾ ਸੀ ਤਾਂ ਹੀ ਇਹ ਮਕਦਮਾ ਦਰਜ ਹੋਇਆ ਠੀਕ ਹੈ ਸਾਹਿਬ ਇਹ ਡੀਏ ਸਾਹਿਬ ਦੀ ਅਸੀਂ ਜਿਹੜੀ ਇੱਥੋਂ ਲਿਖ ਕੇ ਭੇਜਿਆ ਸੀ ਡੀਏ ਸਾਹਿਬ ਨੇ ਜੋ ਇਹਦੇ ਵਿੱਚ ਓਪੀਨੀਅਨ ਦਿੱਤੀ ਹੈ ਜੋ ਉਹਨਾਂ ਨੇ رائے ਦਿੱਤੀ ਹੈ ਉਸ ਹਿਸਾਬ ਨਾਲ ਅਸੀਂ ਜਿਹੜੀ ਐਫਆਈਆਰ ਲਾਉਜ਼ ਕਰਾਈ ਕਿੰਨੇ ਗ੍ਰਿਫਤਾਰ ਕੀ ਤਰੀਕੇ ਇਹਦੇ ਵਿੱਚ ਹੁਣ ਤੱਕ ਅਸੀਂ ਤਿੰਨ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਕਿਹੜਾ ਫਾਦਰ ਨੂੰ ਕਿਹੜੇ ਤਾਏ ਦਾ ਬੇਟਾ ਤੇ ਕਿਹੜਾ ਜਿਹੜਾ ਘਰ ਵਾਲਾ ਅਜੀਤ ਸਿੰਘ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਉਹਨਾਂ ਰੈਸਟ ਪਾ ਦਿੱਤੀ ਹੈ ਬਾਕੀ ਬਾਕੀਆਂ ਦੀ ਭਾਲ ਜਾਰੀ ਹੈ ਬਾਕੀ ਅਸੀਂ ਜਲਦੀ ਭਾਲ ਲਾਂਗੇ